ਇਸ ਤੋਂ ਬਾਅਦ ਚਲੇ ਗਏ ਸੀ ਆਪਾਂ ਅਗਲੇ ਦਿਨ ਦੁਆਬੇ ਏਰੀਏ ਦੇ ਪਿੰਡ ਮੱਲੀਆਂ ਦੇ ਵਿੱਚ। ਜਲੰਧਰ ਦਾ ਏਰੀਆ, ਕਾਲੇ ਸੰਘਿਆਂ ਦਾ ਏਰੀਆ। ਬਾਈ ਹੁਣੀ ਝੋਟਿਆਂ ਦੇ ਸ਼ੌਂਕੀ ਆ, ਬਾਈ ਜੱਸੇ ਹੁਣੀ, ਜਿੱਥੇ ਬਾਈ ਹੁਣਾਂ ਦੇ ਆਪਾਂ ਕੱਟਿਆਂ ਦੇ ਖੁਰੀਆਂ ਲਾਈਆਂ, ਪੈਰ ਬਣਾਏ। ਤੇ ਜਿਨ੍ਹਾਂ ਬਾਈ ਹੁਣਾਂ ਕੋਲੇ ਆ ਚੈਂਪੀਅਨ ਝੋਟੇ ਆ, ਜਹਾਜ਼ ਤੇ ਤੂਫਾਨ ਨਾਂ ਦਾ ਬਾਈ ਹੁਣਾਂ ਕੋਲੇ ਚੈਂਪੀਅਨ ਝੋਟੇ ਆ, ਜਿੱਥੇ ਬਾਈ ਹੁਣਾਂ ਦੇ ਆਪਾਂ ਇਹਨਾਂ ਕੱਟਿਆਂ ਦਾ ਆਪਾਂ ਪੈਰ ਬਣਾਏ, ਖੁਰੀਆਂ ਲਾਈਆਂ। ਹਾਂਜੀ ਵੀ, ਇਸ ਤੋਂ ਬਾਅਦ ਚਲੇ ਗਏ ਸੀਗੇ ਜੀ ਆਪਾਂ ਪਿੰਡ ਰਹੀਮਪੁਰ ਦੇ ਵਿੱਚ ਬਾਈ ਹਰਮਨ ਹੁਣਾਂ ਕੋਲੇ, ਤੇ ਨਾਲ ਹੀ ਬਾਈ ਸੀਗੇ ਜਸ਼ਨ ਹੁਣੀ, ਤੇ ਜਿੱਥੇ ਬਾਈ ਹੁਣਾਂ ਦੇ ਆਪਾਂ ਬੁਲਦਾਂ ਦੇ ਪੈਰ ਬਣਾਏ, ਖੁਰੀਆਂ ਲਾਈਆਂ, ਤੇ ਨਾਲ ਹੀ ਬਾਈ ਹੁਣਾਂ ਦੇ ਆਪਾਂ ਬੁਲਦਾਂ ਦੇ ਸਿੰਗਾਂ ਦਾ ਕੰਮ ਕੀਤਾ। ਤੇ ਪੈਰਾਂ ਦੀ ਕੰਡੀਸ਼ਨ ਜ਼ਿਆਦਾ ਹੀ ਖਰਾਬ ਸੀਗੀ। ਹਾਂਜੀ ਵੀ ਦੋਸਤੋ, ਕੀ ਹਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਜੀ। ਅੱਜ ਆਪਾਂ ਲੇਟ ਨਾਈਟ ਹੀ ਚਲੇ ਗਏ ਸੀਗੇ ਜੀ ਸਰਾਏ ਖਾਸ ਦੇ ਵਿੱਚ ਬਾਈ ਮੱਲੀ ਅੱਟੇ ਹੁਣਾਂ ਕੋਲੇ, ਜਿੱਥੇ ਬਾਈ ਹੁਣਾਂ ਦੇ ਆਪਾਂ ਬੁਲਦਾਂ ਦੇ ਪੈਰ ਬਣਾਏ, ਖੁਰੀਆਂ ਲਾਈਆਂ, ਤੇ ਪੈਰ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਸੀਗੇ ਤੇ ਜ਼ਿਆਦਾ ਹੀ ਟਾਈਮ ਲੇਟ ਦਾ ਹੋ ਗਿਆ ਸੀਗਾ, ਤੇ ਬਾਈ ਜੀ ਹੁਣੀ ਮਾਰਨਿੰਗ ਦੇ ਵੇਟ ਕਰਦੇ ਸੀਗੇ। ਧੰਨਵਾਦ ਜੀ।